ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਦੁਬਾਰਾ ਤੋਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਆ ਇੱਕ ਸੀਮਾ ਕੁੜੀ ਦੀ। ਸੀਮਾ ਜਿਹੜੀ ਕਿ ਪੈਂਤੀ ਸਾਲ ਏਜ ਦੀ ਆ ਤੇ ਉਹ ਦੋਨੋਂ ਪਤੀ ਪਤਨੀ ਦਿੱਲੀ ਦੇ ਇੱਕ ਘਰ ਵਿੱਚ ਰਹਿੰਦੇ ਆ, ਜਿਹਦੇ ਪਤੀ ਦਾ ਨਾਮ ਮੋਹਿਤ ਆ। ਮੋਹਿਤ ਵੀ ਛੱਤੀ ਸਾਲ ਦਾ ਤੇ ਸੀਮਾ ਆਪਦੇ ਘਰ ਵਿੱਚ ਬਹੁਤ ਦੁਖੀ ਰਹਿੰਦੀ ਆ। ਦੁਖੀ ਕਿਉਂ ਰਹਿੰਦੀ ਆ? ਕਿਉਂਕਿ ਉਹਦੇ ਪਤੀ ਨੂੰ ਇੱਕ ਲਾ ਇਲਾਜ ਬਿਮਾਰੀ ਆ। ਉਹ ਪਿਛਲੇ ਦੋ ਸਾਲਾਂ ਤੋਂ ਬੈੱਡ ਤੇ ਪਿਆ ਹੋਇਆ, ਬਸ ਉਹਦੇ ਸਿਰਫ ਸਾਹ ਚੱਲ ਰਹੇ ਆ, ਨਾ ਉਹ ਬੋਲ ਸਕਦਾ ਤੇ ਨਾ ਉਹ ਤੁਰ ਸਕਦਾ। ਸੀਮਾ ਜਿਹੜੀ ਬਹੁਤ ਉਦਾਸ ਹੁੰਦੀ ਆ ਮੋਹਿਤ ਨੂੰ ਲੈ ਕੇ ਵੀ ਇਹ ਬਹੁਤ ਔਖਾ ਉਹਦੇ ਲਈ ਉਹਨੂੰ ਸਾਂਭਣਾ। ਲੇਕਿਨ ਉਹਨਾਂ ਦਾ ਬਿਜ਼ਨਸ ਬਹੁਤ ਹਾਈ ਫਾਈ ਆ, ਵੀ ਵਧੀਆ ਪੈਸਾ ਧੇਲਾ, ਚੰਗਾ ਦਿੱਲੀ ਦੇ ਵਿੱਚ ਬਿਜ਼ਨਸ ਆ। ਲੇਕਿਨ ਪੈਸਾ ਜ਼ਰੂਰ ਆ, ਪਰ ਉਹਨਾਂ ਕੋਲੇ ਕੋਈ ਸਕੂਨ, ਕੋਈ ਖੁਸ਼ੀ ਕੁਛ ਨਹੀਂ ਗਾ। ਹੁਣ ਜਿਹੜੀ ਸੀਮਾ ਨਾ, ਉਹਦੀ ਨੇੜੇ ਦੇ ਪਿੰਡਾਂ 'ਚ ਰਿਸ਼ਤੇਦਾਰੀਆਂ ਏਰੀਏ 'ਚ, ਤਾਂ ਉਹ ਰਿਸ਼ਤੇਦਾਰਾਂ ਨੂੰ ਕਈ ਵਾਰ, ਕਈ ਕੁੜੀਆਂ ਨੂੰ, ਕਈ ਵਾਰ ਕੋਈ ਡਾਕਟਰ ਨੂੰ, ਬੜਿਆਂ ਲੋਕਾਂ ਨੂੰ ਨਾ ਮੋਹਿਤ ਦੇ ਸਾਂਭਣ ਵਾਸਤੇ ਰੱਖਦੀ ਆ, ਪਰ ਕੋਈ ਵੀ ਸਿਰੇ ਗੱਲ ਨਹੀਂ ਲਾਉਂਦਾ ਗਾ। ਕੋਈ ਦਸ ਦਿਨ ਰਹਿ ਜਾਂਦਾ, ਕੋਈ ਪੰਜ ਦਿਨ ਰਹਿੰਦਾ, ਕਿਉਂਕਿ ਮੋਹਿਤ ਨੂੰ ਸਾਂਭਣਾ ਬਹੁਤ ਇੱਕ ਡਿਫੀਕਲਟ ਕੰਮ ਬਣਿਆ ਪਿਆ, ਕਿਉਂਕਿ ਉਹਦਾ ਪੂਰਾ ਛੇ ਫੁੱਟ ਦਾ ਸਰੀਰ ਆ ਤੇ ਉਹਨੂੰ ਬਿਠਾਉਣਾ, ਰੋਟੀ ਪਾਣੀ ਖਵਾਉਣਾ, ਉਹਨੂੰ ਟੋਇਲਟ ਲੈ ਕੇ ਜਾਣਾ, ਇਹ ਬਹੁਤ ਔਖਾ ਮੁਸ਼ਕਲ ਵਾਲਾ ਕੰਮ ਆ। ਹੁਣ ਸੀਮਾ ਜਿਹੜੀ, ਉਹਨੂੰ ਆਪਦਾ ਬਿਜ਼ਨਸ ਵੀ ਦੇਖਣਾ ਪੈਂਦਾ, ਉਹਨੂੰ ਆਪਦਾ ਘਰ ਚਲਾਉਣ ਵਾਸਤੇ ਵੀ ਘਰ 'ਚ ਗਰੋਸਰੀ ਲਿਆਉਣੀ ਆ, ਹੋਰ ਕਈ ਕੰਮ ਆ ਨਾ। ਤੇ ਹੁਣ ਉਹ ਸੋਚ ਰਹੀ ਆ ਨਾ ਵੀ ਕਿਉਂ ਨਾ ਵੀ ਮੈਂ ਕਿਸੇ ਨਰਸ ਨੂੰ ਜਾਂ ਕਿਸੇ ਡਾਕਟਰ ਨੂੰ, ਕਿਸੇ ਫੈਮਿਲੀ ਡਾਕਟਰ ਨੂੰ ਘਰ 'ਚ ਰੱਖ ਲਵਾਂ ਵੀ ਇਹਦੀ ਕੇਅਰ ਕਰੇ, ਹੈ ਨਾ। ਤਾਂ ਉਹ ਇੱਕ ਕਿਸੇ ਰਿਸ਼ਤੇਦਾਰ ਨਾਲ ਕੰਟੈਕਟ ਕਰਦੀ ਆ ਤੇ ਇੱਕ ਕੁੜੀ ਨੂੰ ਘਰੇ ਲੈ ਆਉਂਦੀ ਆ। ਉਹ ਕੁੜੀ ਜਿਹਨੇ ਕਿ ਨਰਸਿੰਗ ਕੀਤੀ ਹੁੰਦੀ ਆ ਤੇ ਜਿਹਨੂੰ ਕਾਫੀ ਐਕਸਪੀਰੀਅੰਸ ਵੀ ਹੁੰਦਾ। ਉਹ ਉਸ ਕੁੜੀ ਨੂੰ ਕਹਿੰਦੀ ਆ ਵੀ ਮੈਂ ਤੈਨੂੰ ਪੈਂਤੀ ਹਜ਼ਾਰ ਰੁਪਇਆ ਮਹੀਨਾ ਦਊਂਗੀ, ਤੂੰ ਸਿਰਫ ਤੇ ਸਿਰਫ ਮੋਹਿਤ ਦੀ ਕੇਅਰ ਕਰਨੀ ਹੈ, ਇਹਨੂੰ ਦਵਾਈ ਬਕਾਇਦਾ, ਇਹਦੀ ਡਾਈਟ ਦਾ ਧਿਆਨ ਰੱਖਣਾ। ਉਹ ਕੁੜੀ ਆਉਂਦੀ ਆ ਉਹਨਾਂ ਦੇ ਘਰ, ਉਹ ਮੋਹਿਤ ਦੀ ਕੇਅਰ ਕਰਦੀ ਆ। ਉਹ ਕੁੜੀ ਸਿਰਫ ਬਾਰਾਂ ਦਿਨ ਰਹਿੰਦੀ ਆ ਤੇ ਬਾਰਾਂ ਦਿਨ ਬਾਅਦ ਉਹ ਕਹਿੰਦੀ ਆ ਵੀ ਮੈਡਮ ਨਹੀਂ, ਵੀ ਇਹ ਕੰਮ ਬਹੁਤ ਔਖਾ, ਕਿਉਂਕਿ ਇੱਕ ਜੈਂਟਸ ਨੂੰ ਇੱਕ ਜੈਂਟਸ ਹੀ ਸਾਂਭ ਸਕਦਾ, ਮੇਰੇ ਲਈ ਇਹ ਚੀਜ਼ ਬਹੁਤ ਮੁਸ਼ਕਲ ਆ, ਮੈਂ ਨਹੀਂ ਰਹਿ ਸਕਦੀ। ਉਹ ਉੱਥੋਂ ਚਲੀ ਜਾਂਦੀ ਆ। ਹੁਣ ਸੀਮਾ ਲਈ ਫਿਰ ਤੋਂ ਉਹੀ ਜਿਹੜੀ ਪ੍ਰੋਬਲਮ ਉਹ ਕ੍ਰੀਏਟ ਹੋ ਜਾਂਦੀ ਆ ਵੀ ਹੁਣ ਮੈਂ ਕੀ ਕਰਾਂ, ਕਿਹਨੂੰ ਲਿਆਵਾਂ। ਇੱਕ ਦਿਨ ਉਹਦੇ ਰਿਸ਼ਤੇਦਾਰ ਆਉਂਦੇ ਆ ਘਰੇ ਤੇ ਉਹ ਆਪਦੇ ਰਿਸ਼ਤੇਦਾਰਾਂ ਨੂੰ ਕਹਿੰਦੀ ਆ ਵੀ ਮੈਨੂੰ ਤਾਂ ਆਹ ਬੜੀ ਪ੍ਰੋਬਲਮ ਹੋਈ ਪਈ ਆ ਵੀ ਮੈਂ ਇਹਨੂੰ ਛੱਡ ਕੇ ਕਿਤੇ ਜਾ ਨਹੀਂ ਸਕਦੀ, ਇਹ ਮੈਂ ਇਕੱਲੀ ਇਹਨੂੰ ਬਾਥਰੂਮ ਨਹੀਂ ਲਿਜਾ ਸਕਦੀ, ਮੈਂ ਇਕੱਲੀ ਉਠਾ ਨਹੀਂ ਸਕਦੀ, ਵੀ ਮੋਹਿਤ ਦੀ ਕੇਅਰ ਕਰਨੀ ਮੈਨੂੰ ਇਕੱਲੀ ਨੂੰ ਬਹੁਤ ਮੁਸ਼ਕਲ ਆ। ਤਾਂ ਉਹਦੇ ਰਿਸ਼ਤੇਦਾਰ ਕਹਿੰਦੇ ਆ ਵੀ ਸਾਡੇ ਪਿੰਡ 'ਚ ਬਹੁਤ ਮੁੰਡੇ ਆ ਨਾ ਜਿਨ੍ਹਾਂ ਨੂੰ ਕੰਮ ਦੀ ਲੋੜ ਆ, ਵੀ ਸੀਮਾ ਤੂੰ ਇਸ ਤਰ੍ਹਾਂ ਕਰ, ਸਿਆਣੇ ਜਾਣ ਪਹਿਚਾਣ ਵਾਲੇ ਮੁੰਡੇ ਨੂੰ ਘਰ ਰੱਖ ਲਾ।
ਤੇ ਉਹ ਕਹਿੰਦੀ ਵੀ ਐਂ ਤਾਂ ਮੈਂ ਕਿਵੇਂ ਰੱਖ ਸਕਦੀ? ਉਹ ਕਹਿੰਦੇ ਨਹੀਂ, ਅਸੀਂ ਆਪਦੇ ਜਾਣ ਪਹਿਚਾਣ ਵਾਲਾ ਜਿਹੜਾ ਸਾਡੇ ਬਿਲਕੁਲ ਨੇੜੇ ਹੋਊਗਾ, ਭਰੋਸੇਯੋਗ ਹੋਊਗਾ, ਉਹਨੂੰ ਤੇਰੇ ਕੋਲ ਭੇਜਾਂਗੇ। ਕਹਿੰਦੀ ਠੀਕ ਆ। ਕਹਿੰਦੀ ਬਸ ਤੁਸੀਂ ਨਾ ਮੇਰਾ ਇਹ ਕੰਮ ਕਰ ਦਿਓ ਵੀ ਕੋਈ ਸਿਆਣਾ ਲੜਕਾ ਹੋਵੇ ਜਿਹੜਾ ਮੋਹਿਤ ਦੀ ਕੇਅਰ ਕਰ ਸਕੇ। ਉਹ ਕਹਿੰਦੇ ਠੀਕ ਆ। ਰਿਸ਼ਤੇਦਾਰ ਚਲੇ ਜਾਂਦੇ ਆ। ਤਾਂ ਜਾ ਕੇ ਨਾ ਥੋੜ੍ਹੇ ਦਿਨ ਸੀਮਾ ਫਿਰ ਬੜੇ ਤੰਗੀ 'ਚ ਕੱਟਦੀ ਆ ਤੇ ਇੱਕ ਦਿਨ ਉਹਦੀ ਬੈਲ ਵੱਜਦੀ ਆ ਤੇ ਉਹ ਜਾ ਕੇ ਦਰਵਾਜ਼ਾ ਖੋਲ੍ਹਦੀ ਆ ਤੇ ਇੱਕ ਨੌਜਵਾਨ ਲੜਕਾ ਜਿਹਦੀ ਉਮਰ ਬਾਈ ਸਾਲ ਆ, ਤੇ ਉਹ ਆ ਕੇ ਕਹਿੰਦਾ ਵੀ ਮੈਡਮ, ਵੀ ਇਹ ਮੋਹਿਤ ਸਰ ਦਾ ਘਰ ਇਹੀ ਆ? ਕਹਿੰਦੀ ਹਾਂਜੀ ਇਹੀ ਆ। ਕਹਿੰਦਾ ਕਹਿੰਦੀ ਤੁਸੀਂ ਕੌਣ, ਕਿਵੇਂ ਆਏ ਸੀਗੇ, ਕੀ ਕੰਮ ਸੀ? ਉਹ ਕਹਿੰਦਾ ਮੈਨੂੰ ਕੰਮ ਨਹੀਂ, ਵੀ ਮੈਨੂੰ ਇਸ ਤਰ੍ਹਾਂ ਕਿਸੇ ਇਨਸਾਨ ਨੇ ਭੇਜਿਆ ਵੀ ਤੁਹਾਡੇ ਹਸਬੈਂਡ ਬਿਮਾਰ ਆ, ਮੈਂ ਇਸ ਪਿੰਡ ਤੋਂ ਆਇਆ। ਉਹ ਕਹਿੰਦੀ ਅੱਛਾ ਅੱਛਾ, ਵੀ ਆ ਜਾ, welcome ਆ ਤੇਰਾ, ਵੀ ਮੈਂ ਤੇਰੇ ਲਈ ਚਾਹ ਪਾਣੀ ਬਣਾਉਣੀ ਆ, ਤੂੰ ਬੈਠ। ਉਹ ਚਾਹ ਬਣਾ ਕੇ ਲਿਆਉਂਦੀ ਆ, ਬੈਠਦੇ ਆ। ਉਹ ਸਾਰੀ ਕੰਡੀਸ਼ਨ ਮੋਹਿਤ ਦੀ ਉਸ ਲੜਕੇ ਨੂੰ ਦੱਸਦੀ। ਉਸ ਲੜਕੇ ਦਾ ਨਾਮ ਹੁੰਦਾ ਰਾਜਨ। ਉਹ ਕਹਿੰਦੀ ਵੀ ਰਾਜਨ, ਇਹ ਤੇਰੀ ਜੋਬ ਆ, ਤੂੰ ਇਹਨੂੰ ਹੀ ਸਾਂਭਣਾ ਬਸ, ਹੋਰ ਤੂੰ ਕੋਈ ਟੈਨਸ਼ਨ ਨਹੀਂ ਕਿਸੇ ਖਾਣ ਪੀਣ ਦੀ ਚੀਜ਼ ਦੀ, ਆਉਣ ਜਾਣ ਦੀ ਤੈਨੂੰ ਕੋਈ ਕੰਮ ਨਹੀਂ, ਸਿਰਫ ਮੋਹਿਤ ਦਾ ਧਿਆਨ ਰੱਖਣਾ। ਉਹ ਕਹਿੰਦਾ ਠੀਕ ਆ। ਤੇ ਕਹਿੰਦੀ ਪਰ ਤੂੰ ਇਹ ਕੰਮ ਕਰਨ ਲਈ ਕਿਉਂ ਆਇਆ? ਤੂੰ ਤਾਂ ਵਧੀਆ ਪੜ੍ਹਿਆ ਲਿਖਿਆ ਬੱਚਾ, ਵੀ ਸੋਹਣਾ ਸੁਨੱਖਾ ਨੌਜਵਾਨ ਆ। ਉਹ ਕਹਿੰਦਾ ਕਿ ਮੈਡਮ ਕੰਮ ਤਾਂ ਬਹੁਤ ਆ, ਪਰ ਸਿਰਫ ਨਾ ਦਸ ਹਜ਼ਾਰ ਰੁਪਏ ਸੈਲਰੀ ਮਿਲਦੀ ਆ, ਜਿਹਦੇ ਨਾਲ ਘਰੇ ਮੇਰੀ ਭੈਣ ਕੁਆਰੀ ਆ, ਮੇਰੀ ਮਾਂ ਦਾ ਇਲਾਜ ਚੱਲਦਾ, ਵੀ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਮੈਨੂੰ ਰਿਸ਼ਤੇਦਾਰਾਂ ਨੇ ਕਿਹਾ ਕਿ ਤੈਨੂੰ ਮੂੰਹ ਬੋਲੇ ਪੈਸੇ ਮਿਲਣਗੇ ਤੇ ਤੂੰ ਬਸ ਉਸ ਬੰਦੇ ਦੀ ਕੇਅਰ ਕਰਨੀ ਆ। ਕਹਿੰਦਾ ਮੈਨੂੰ ਲੱਗਿਆ ਵੀ ਮੈਂ ਕੰਮ ਕਰਨ ਲਈ ਤਿਆਰ ਹਾਂ, ਬਸ ਵੀ ਮੇਰੇ ਘਰ ਦਾ ਗੁਜ਼ਾਰਾ ਸੌਖਾ ਹੋ ਜੇ। ਉਹ ਕਹਿੰਦੀ ਅੱਛਾ, ਵੀ ਤੈਨੂੰ ਵੀ ਲੋੜ ਆ, ਸਾਨੂੰ ਵੀ ਤੇਰੀ ਲੋੜ ਆ, ਹਨਾ, ਸਾਨੂੰ ਵੀ ਇੱਕ ਸਿਆਣਾ ਵੀ ਕੋਈ ਨਾ ਕੋਈ ਆਦਮੀ ਚਾਹੀਦਾ ਸੀ ਜਿਹੜਾ ਇਹਨੂੰ ਸੰਭਾਲ ਸਕੇ। ਉਹ ਕਹਿੰਦਾ ਬਸ ਤੁਸੀਂ ਅੱਜ ਤੋਂ ਬਾਅਦ ਟੈਨਸ਼ਨ ਨਹੀਂ ਲੈਣੀ, ਜਿੱਥੇ ਮਰਜ਼ੀ ਜਾਓ ਆਓ ਕਿਤੇ, ਤੁਹਾਨੂੰ ਜਾ ਕੇ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਸਰ ਨੇ ਖਾਣਾ ਖਾਧਾ, ਇਹਨਾਂ ਨੇ ਦਵਾਈ ਲਈ ਜਾਂ ਨਹੀਂ ਲਈ। ਤਾਂ ਹੁਣ ਜਿਹੜੀ ਸੀਮਾ ਦੀ ਅੱਧੀ ਟੈਨਸ਼ਨ ਤਾਂ ਉੱਦਾਂ ਹੀ ਘੱਟ ਜਾਂਦੀ ਆ ਵੀ ਮੁੰਡਾ ਬਹੁਤ ਸਿਆਣਾ ਪੜ੍ਹਿਆ ਲਿਖਿਆ ਵੀ ਮੋਹਿਤ ਦਾ ਧਿਆਨ ਰੱਖੂਗਾ। ਚਲੋ ਜੀ, ਉਹਦੀ ਜੋਬ ਸਟਾਰਟ ਹੁੰਦੀ ਆ। ਤਾਂ ਹੁਣ ਸੀਮਾ ਘਰ 'ਚ ਖਾਣਾ ਬਣਾਉਂਦੀ ਆ, ਮੋਹਿਤ ਵੀ ਨਾਲ ਹੀ ਉੱਥੇ ਹੀ ਖਾਂਦਾ ਤੇ ਰਾਜਨ ਆ ਜਿਹੜਾ ਉਹਨੂੰ ਵੀ ਉੱਥੋਂ ਹੀ ਖਾਣਾ ਦਿੱਤਾ ਜਾਂਦਾ। ਸੀਮਾ ਕਹਿੰਦੇ ਕਿ ਰਾਜਨ ਤੂੰ ਕਿਤੇ ਬਾਹਰ ਨਹੀਂ ਰਹਿਣਾ, ਸਾਡਾ ਉੱਪਰਲਾ ਪੋਰਸ਼ਨ ਆ ਜਿਹੜਾ ਉਹ ਖਾਲੀ ਆ, ਤੂੰ ਇੱਥੇ ਆਰਾਮ ਨਾਲ ਰਹਿ, ਨਾ ਅਸੀਂ ਤੇਰੇ ਤੋਂ ਰੈਂਟ ਲੈਣਾ। ਹੁਣ ਸੀਮਾ, ਰਾਜਨ ਤੇ ਮੋਹਿਤ ਇੱਕ ਫੈਮਿਲੀ ਬੌਂਡ ਦੇ ਵਿੱਚ ਇਕੱਠੇ ਹੋ ਜਾਂਦੇ ਆ। ਵੀ ਸੀਮਾ ਨੂੰ ਲੱਗਦਾ ਨਹੀਂ ਵੀ ਰਾਜਨ ਆ ਜਿਹੜਾ ਉਹ ਵੀ ਓਪਰਾ ਨਾ, ਕਿਉਂਕਿ ਉਹਦਾ ਵਧੀਆ ਉਹਨਾਂ ਨਾਲ ਫੈਮਿਲੀ ਰਿਲੇਸ਼ਨ ਬਣ ਜਾਂਦਾ, ਹਰ ਦੁੱਖ ਸੁੱਖ ਵਿੱਚ ਉਹ ਮੋਹਿਤ ਨਾਲ, ਸੀਮਾ ਨਾਲ ਖੜਦਾ।
ਸੀਮਾ ਵੀ ਪੂਰੀ ਇੱਜ਼ਤ ਕਰਦੀ ਆ ਰਾਜਨ ਦੀ। ਤਾਂ ਥੋੜ੍ਹੇ ਮਹੀਨੇ ਲੰਘਦੇ ਆ, ਥੋੜ੍ਹੇ ਮਹੀਨੇ ਲੰਘਣ ਤੋਂ ਬਾਅਦ ਅਚਾਨਕ ਜਿਹੜਾ ਮੋਹਿਤ ਹੁੰਦਾ, ਕਿਉਂਕਿ ਉਹਨੂੰ ਲਾ ਇਲਾਜ ਬਿਮਾਰੀ, ਉਹਦੀ ਡੈਥ ਹੋ ਜਾਂਦੀ ਆ। ਹੁਣ ਸੀਮਾ ਵਿਚਾਰੀ ਬਿਲਕੁਲ ਟੁੱਟ ਜਾਂਦੀ ਆ। ਦੂਜੇ ਪਾਸੇ ਰਾਜਨ ਵੀ ਬਹੁਤ, ਕਿਉਂਕਿ ਉਹਦਾ ਉਹਦੀ ਮੋਹਿਤ ਨਾਲ ਰਾਜਨ ਦੀ ਅਟੈਚਮੈਂਟ ਬਹੁਤ ਹੁੰਦੀ, ਉਹ ਬੱਚਿਆਂ ਵਾਂਗੂ ਉਹਨੂੰ ਸਾਂਭਦਾ ਹੁੰਦਾ, ਬਹੁਤ ਰੋਂਦਾ ਵੀ ਮੈਨੂੰ ਛੱਡ ਕੇ ਚਲੇ ਗਏ, ਹੈ ਨਾ। ਸੀਮਾ ਵਿਚਾਰੀ ਆ ਜਿਹੜੀ, ਉਹ ਡਿਪਰੈਸ਼ਨ 'ਚ ਚਲੀ ਜਾਂਦੀ ਆ। ਉਹਨੂੰ ਕੋਈ ਖਾਣ ਪੀਣ ਦਾ ਨਹੀਂ, ਕੋਈ ਦਵਾਈ ਦਾ ਨਹੀਂ, ਕੋਈ ਕੁਛ ਨਹੀਂ। ਚਲੋ ਜੀ, ਦਸ ਦਿਨ ਬਾਅਦ ਉਹਦੀ ਅੰਤਿਮ ਅਰਦਾਸ ਤੋਂ ਬਾਅਦ ਸੀਮਾ ਨੂੰ ਦਵਾਈ ਦਵਾ ਕੇ ਦਿੰਦੇ ਆ ਰਿਸ਼ਤੇਦਾਰ ਵੀ ਤੁਸੀਂ ਮੈਡੀਸਨ ਲਓ, ਰੈਸਟ ਕਰੋ, ਕੋਈ ਗੱਲ ਨਹੀਂ, ਰੱਬ ਦਾ ਭਾਣਾ, ਹੈ ਨਾ, ਕਿਉਂਕਿ ਉਹਨੇ ਤਾਂ ਜਾਣਾ ਹੀ ਸੀਗਾ, ਉਹਨੂੰ ਬਿਮਾਰੀ ਇਸ ਤਰ੍ਹਾਂ ਦੀ ਸੀ। ਸੀਮਾ ਵਿਚਾਰੀ ਟੁੱਟ ਜਾਂਦੀ ਆ। ਹੁਣ ਇੱਕ ਮਹੀਨਾ ਤਾਂ ਰਾਜਨ ਆ ਜਿਹੜਾ ਉੱਥੇ ਕੱਢਦਾ ਅਤੇ ਫਿਰ ਉਹ ਆਪਦੇ ਆਪ ਨੂੰ ਕੋਸਣ ਲੱਗ ਜਾਂਦਾ ਵੀ ਮੈਡਮ ਇਕੱਲੇ ਆ ਘਰ 'ਚ, ਇਹਨਾਂ ਦੇ ਪਤੀ ਦੀ ਡੈਥ ਹੋ ਗਈ, ਮੇਰਾ ਇੱਥੇ ਰਹਿਣਾ ਸਹੀ ਨਹੀਂ। ਤਾਂ ਸੀਮਾ ਨੂੰ ਵੀ ਲੱਗਦਾ ਵੀ ਮੈਂ ਇੱਦਾਂ ਕਿਵੇਂ ਇੱਕ ਨੌਜਵਾਨ ਲੜਕੇ ਨੂੰ ਘਰੇ ਰੱਖ ਸਕਦੀ ਹਾਂ ਨਾ। ਉਹ ਆਪ ਹੀ ਇੱਕ ਦਿਨ ਰਾਜਨ ਨੂੰ ਕਹਿੰਦੀ ਆ ਵੀ ਰਾਜਨ, ਵੀ ਤੂੰ ਸਾਡੀ ਫੈਮਿਲੀ ਦਾ ਮੈਂਬਰ ਆ, ਪਰ ਮੈਨੂੰ ਕਹਿਣ ਲੱਗੀ ਨੂੰ ਬੁਰਾ ਲੱਗ ਰਿਹਾ ਵੀ ਤੈਨੂੰ ਹੁਣ ਘਰ ਜਾਣਾ ਚਾਹੀਦਾ। ਉਹ ਕਹਿੰਦਾ ਹਾਂਜੀ ਮੈਮ, ਵੀ ਮੈਂ ਵੀ ਸੋਚ ਰਿਹਾ ਸੀਗਾ ਵੀ ਮੈਂ ਘਰ ਹੀ ਜਾਵਾਂ, ਕਿਉਂਕਿ ਲੋਕ ਬੜੀਆਂ ਗੱਲਾਂ ਕਰਨਗੇ ਨਾ ਵੀ ਤੁਸੀਂ ਹੁਣ ਵਿਧਵਾ ਹੋ ਚੁੱਕੇ ਹੋ, ਮੇਰੇ ਬਾਰੇ ਵੀ, ਤੁਹਾਡੇ ਬਾਰੇ ਵੀ। ਉਹ ਕਹਿੰਦੇ ਹਾਂ। ਹੁਣ ਰਾਜਨ ਉੱਥੋਂ ਆਪਦੀ ਜੋਬ ਤੋਂ ਰਿਜ਼ਾਈਨ ਲੈ ਕੇ ਅਤੇ ਉੱਥੋਂ ਆਪਦੇ ਕੱਪੜੇ ਕੁੱਪੜੇ ਚੱਕ ਕੇ ਘਰ ਆ ਜਾਂਦਾ। ਅਤੇ ਰਾਜਨ ਦੇ ਆਉਣ ਤੋਂ ਬਾਅਦ ਸੀਮਾ ਬਿਲਕੁਲ ਹੀ ਇਕੱਲੀ, ਕਿਉਂਕਿ ਰਾਜਨ ਦੇ ਨਾਲ ਉਹਦੀ ਘਰ 'ਚ ਬੋਲ ਚਾਲ ਸੀ, ਉਹ ਦਵਾਈ ਬੂਟੀ ਲੈਣ ਚਲੀ ਜਾਂਦੀ ਸੀ, ਬਾਜ਼ਾਰ ਚਲੀ ਜਾਂਦੀ ਸੀ। ਹੁਣ ਤਾਂ ਉਹ ਬਿਲਕੁਲ ਇਕੱਲੀ ਰਹਿ ਗਈ। ਉਹ ਡਿਪਰੈਸ਼ਨ 'ਚ ਬਿਲਕੁਲ ਨਾ ਬੋਲਦੀ ਆ, ਨਾ ਕਿਸੇ ਨਾਲ ਦੁੱਖ ਸੁੱਖ ਸਾਂਝਾ ਕਰਦੀ ਆ। ਤਾਂ ਥੋੜ੍ਹੇ ਦਿਨਾਂ ਤੋਂ ਬਾਅਦ, ਦਸ ਪੰਦਰਾਂ ਦਿਨ ਲੰਘਦੇ ਆ, ਤਾਂ ਸੀਮਾ ਰਾਜਨ ਨੂੰ ਫੋਨ ਕਰਦੀ ਆ ਵੀ ਰਾਜਨ, ਕਿਵੇਂ ਤੂੰ ਠੀਕ ਠਾਕ ਪਹੁੰਚਿਆ? ਉਹ ਕਹਿੰਦਾ ਹਾਂਜੀ, ਮੈਂ ਪਹੁੰਚ ਗਿਆ ਸੀ ਠੀਕ ਠਾਕ। ਕਹਿੰਦਾ ਮੈਡਮ, ਤੁਸੀਂ ਦੱਸੋ ਵੀ ਤੁਹਾਡੀ ਸਿਹਤ ਕਿਵੇਂ? ਉਹ ਕਹਿੰਦੀ ਵੀ ਪੁੱਛ ਨਾ, ਮੇਰੀ ਸਿਹਤ ਦਾ ਤਾਂ ਕੋਈ ਹਾਲ ਨਹੀਂ ਗਾ। ਅਤੇ ਕਹਿੰਦਾ ਮੈਂ ਤੁਹਾਨੂੰ ਦਵਾਈ ਦਵਾਉਣ ਆ ਜਾਂਦਾ, ਵੀ ਮੈਂ ਆਪਦੀ ਮਦਰ ਨੂੰ ਨਾਲ ਲੈ ਕੇ ਆ ਜਾਂਦਾ ਜੇ ਤੁਸੀਂ ਨਹੀਂ ਸਹੀ ਤਾਂ। ਕਹਿੰਦੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਸੀਮਾ ਨਾ ਇੱਕ ਡੇਢ ਮਹੀਨਾ ਉੱਥੇ ਹੀ ਰੂਮ ਦੇ ਵਿੱਚ ਹੀ ਆਪਦੇ 'ਚ ਹੀ ਗੁਜ਼ਾਰਦੀ ਆ, ਉਹ ਬਾਹਰ ਨਹੀਂ ਨਿਕਲਦੀ, ਡਿਪਰੈਸ਼ਨ 'ਚ ਹੁੰਦੀ ਆ। ਅਤੇ ਰਾਜਨ ਸੀਮਾ ਦੀ ਕੰਡੀਸ਼ਨ ਵੇਖ ਕੇ ਆਪਦੀ ਮਦਰ ਨੂੰ ਨਾਲ ਲੈਂਦਾ ਅਤੇ ਸੀਮਾ ਦੇ ਘਰ ਚਲਾ ਜਾਂਦਾ ਅਤੇ ਉਹ ਜਾ ਕੇ ਕਹਿੰਦਾ ਵੀ ਮੈਡਮ, ਤੁਸੀਂ ਦਵਾਈ ਲੈ ਕੇ ਆਓ, ਵੀ ਅਸੀਂ ਥੋੜ੍ਹੇ ਦਿਨ ਲਈ ਤੁਹਾਡੇ ਕੋਲ ਰੁਕ ਸਕਦੇ ਹਾਂ। ਉਹ ਕਹਿੰਦੀ ਹਾਂਜੀ। ਹੁਣ ਉਹ ਤਿੰਨੋਂ ਜਾਣੇ ਘਰ 'ਚ ਰਹਿੰਦੇ ਆ। ਸੀਮਾ ਬੜੀ ਵਧੀਆ ਰੋਟੀ ਪਾਣੀ ਖਾਣ ਲੱਗ ਜਾਂਦੀ ਆ, ਵਧੀਆ ਦਿਨ ਬੜਾ ਸੌਖਾ ਨਿਕਲਣ ਲੱਗ ਜਾਂਦਾ। ਅਤੇ ਦੋ ਦਿਨ ਬਾਅਦ ਹੁਣ ਰਾਜਨ ਅਤੇ ਉਹਦੀ ਮਦਰ ਕਹਿੰਦੇ ਆ ਵੀ ਅਸੀਂ ਜਾਣਾ ਘਰ ਵਾਪਸ। ਸੀਮਾ ਬਹੁਤ ਰੋਂਦੀ ਆ, ਕਹਿੰਦੀ ਵੀ ਅੱਜ ਫੇਰ ਮੈਨੂੰ ਘਰ ਖਾਣ ਨੂੰ ਆਊਗਾ, ਮੈਂ ਤਾਂ ਇਕੱਲੀ ਰਹਿ ਜੂੰਗੀ, ਮੇਰੇ ਦੋ ਦਿਨ ਕਿਵੇਂ ਲੰਘ ਗਏ ਮੈਨੂੰ ਪਤਾ ਹੀ ਨਹੀਂ ਲੱਗਿਆ ਤੁਹਾਡੇ ਨਾਲ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਫਿਰ ਤੋਂ ਆਵਾਂਗੇ ਨਾ।
ਤਾਂ ਉਹ ਚਲੇ ਜਾਂਦੇ ਆ ਵਾਪਸ। ਹੁਣ ਸੀਮਾ ਫਿਰ ਆਪਦੇ ਆਪ ਨੂੰ ਇਕੱਲਾਪਣ ਮਹਿਸੂਸ ਕਰਦੀ ਰਹਿੰਦੀ ਆ, ਪਰ ਉਹ ਕੀ ਕਰਦੀ ਆ ਕਿ ਜਦੋਂ ਉਹਨੂੰ ਸ਼ਾਮ ਨੂੰ ਜ਼ਿਆਦਾ ਇਕੱਲਾਪਣ ਮਹਿਸੂਸ ਹੁੰਦਾ, ਉਹ ਕਦੇ ਨਾ ਕਦੇ ਰਾਜਨ ਨੂੰ ਫੋਨ ਕਰਦੀ ਆ। ਕਦੇ ਰਾਜਨ ਉਹਨੂੰ ਪੁੱਛਦਾ, ਮੈਡਮ ਤੁਸੀਂ ਖਾਣਾ ਖਾ ਲਿਆ, ਤੁਸੀਂ ਦਵਾਈ ਲੈ ਲਈ? ਐਂ ਕਰਦਿਆਂ ਕਰਦਿਆਂ ਉਹਨਾਂ ਦੇ ਵਿੱਚ ਇੱਕ ਅਟੈਚਮੈਂਟ ਬਣ ਜਾਂਦੀ ਆ ਦੁੱਖ ਸੁੱਖ ਸਾਂਝਾ ਕਰਨ ਦੀ। ਉਹ ਪੁੱਛਦਾ ਰਹਿੰਦਾ ਵੀ ਮੈਡਮ ਤੁਹਾਡੀ ਸਿਹਤ ਠੀਕ ਆ? ਉਹ ਪੁੱਛਦੀ ਰਹਿੰਦੀ ਆ ਵੀ ਤੇਰੀ ਮਦਰ ਠੀਕ ਆ? ਗੱਲਾਂ ਬਾਤਾਂ ਕਰਦੇ ਆ। ਤਾਂ ਉਹ ਇੱਕ ਦਿਨ ਰਾਜਨ ਨੂੰ ਕਹਿੰਦੀ ਆ ਵੀ ਰਾਜਨ, ਜਿਸ ਦਿਨ ਤੂੰ ਫ੍ਰੀ ਹੋਇਆ ਨਾ, ਤੂੰ ਇੱਥੇ ਆ ਕੇ ਜ਼ਰੂਰ ਜਾਈਂ। ਜਦੋਂ ਉਹ ਆਉਂਦਾ ਤਾਂ ਉਹ ਚਾਹ ਪਾਣੀ ਬਣਾਉਂਦੀ ਆ ਸੀਮਾ, ਅਤੇ ਦੋਨੇ ਦੁੱਖ ਸੁੱਖ ਗੱਲਾਂ ਬਾਤਾਂ ਕਰਦੇ ਆ ਅਤੇ ਪੁੱਛਦਾ ਵੀ ਤੁਸੀਂ ਕਿਵੇਂ ਰਹਿੰਦੇ ਹੋ, ਠੀਕ ਠਾਕ ਹੋ? ਉਹ ਕਹਿੰਦੀ ਵੀ ਅੱਜ ਨਾ ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਕਹਿੰਦਾ ਹਾਂਜੀ ਦੱਸੋ। ਤਾਂ ਕਹਿੰਦੀ ਵੀ ਮੈਨੂੰ ਲੱਗਦਾ ਨਾ ਵੀ ਮੈਂ ਤੇਰੇ ਨਾਲ ਦਿਲ ਤੋਂ ਅਟੈਚ ਹੋ ਚੁੱਕੀ ਹਾਂ, ਵੀ ਜੇ ਤੂੰ ਇਸ ਗੱਲ ਦਾ ਬੁਰਾ ਨਾ ਮਨਾਵੇਂ ਤਾਂ ਤੂੰ ਮੇਰਾ ਲਾਈਫ ਪਾਰਟਨਰ ਬਣ ਸਕਦਾ। ਤਾਂ ਰਾਜਨ ਇੱਕਦਮ ਚੁੱਪ ਹੋ ਜਾਂਦਾ, ਕਿਉਂਕਿ ਉਹ ਸੀਮਾ ਨਾਲ ਅਟੈਚਮੈਂਟ ਤਾਂ ਉਹਨੂੰ ਵੀ ਹੋਈ ਹੁੰਦੀ ਆ। ਉਹ ਕਹਿੰਦੀ ਬੇਸ਼ੱਕ ਸਾਡਾ ਦਸ ਸਾਲ ਦਾ ਏਜ ਗੈਪ ਆ, ਪਰ ਮੈਨੂੰ ਪਤਾ ਵੀ ਲੋਕ ਬਹੁਤ ਗੱਲਾਂ ਕਰਨਗੇ ਵੀ ਘਰ 'ਚ ਕੇਅਰ ਟੇਕਰ ਮੁੰਡਾ ਰੱਖਿਆ ਸੀ ਉਹਨੂੰ ਰੱਖ ਲਿਆ, ਨੌਕਰ ਸੀ ਉਹਨੂੰ ਘਰੇ ਰੱਖ ਲਿਆ। ਕਹਿੰਦੀ ਪਰ ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਗੀ, ਕਿਉਂਕਿ ਮੈਨੂੰ ਲੱਗਦਾ ਵੀ ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਸੌਖੀ ਹੋ ਜਾਂਦੀ ਆ। ਜਦੋਂ ਤੂੰ ਆ ਜਾਂਦਾ ਵੀ ਮੇਰੇ ਮੇਰੀ ਜ਼ਿੰਦਗੀ ਸੁਖਾਲੀ ਲੰਘ ਜਾਂਦੀ ਆ, ਕਿਉਂਕਿ ਇਹ ਮੇਰੀ ਜ਼ਿੰਦਗੀ ਐਂ ਤਾਂ ਲੰਘਣ ਨਹੀਂ ਵਾਲੀ, ਮੈਨੂੰ ਕਿਤੇ ਤਾਂ ਵਿਆਹ ਕਰਾਉਣਾ ਪਊਗਾ, ਪਰ ਇਹ ਨਹੀਂ ਪਤਾ ਵੀ ਅਗਲਾ ਇਨਸਾਨ ਕਿਵੇਂ ਦਾ ਹੋਊਗਾ। ਪਰ ਮੈਨੂੰ ਪਤਾ ਵੀ ਤੇਰਾ ਅਤੇ ਮੇਰਾ ਜ਼ਮੀਨ ਅਸਮਾਨ ਦਾ ਫਰਕ ਆ ਨਾ, ਪਰ ਗਰੀਬੀ ਅਮੀਰੀ ਕੁਛ ਨਹੀਂ ਜਿੰਨਾ ਚਿਰ ਬੰਦੇ ਦੀ ਜ਼ਿੰਦਗੀ 'ਚ ਸਕੂਨ ਖੁਸ਼ੀ ਨਹੀਂ। ਕਹਿੰਦੀ ਮੈਨੂੰ ਪਤਾ ਵੀ ਤੇਰੇ ਆਉਣ ਨਾਲ ਸਾਡੇ ਘਰ 'ਚ ਸਕੂਨ ਆਉਂਦਾ, ਤੂੰ ਮੇਰੇ ਨਾਲ ਜ਼ਿੰਦਗੀ ਵਿੱਚ ਅੱਗੇ ਵਧ ਸਕਦਾ। ਉਹ ਕਹਿੰਦਾ ਵੀ ਮੈਂ ਕੁਛ ਨਹੀਂ ਕਹਿ ਸਕਦਾ, ਮੈਂ ਆਪਦੀ ਮਾਂ ਨਾਲ ਰਿਸ਼ਤੇਦਾਰਾਂ ਨਾਲ ਗੱਲ ਕਰਕੇ ਤੁਹਾਨੂੰ ਲਾਸਟ ਫੈਸਲਾ ਦੱਸ ਸਕਦਾ। ਕਹਿੰਦਾ ਪਰ ਮੈਨੂੰ ਇੰਨਾ ਵਧੀਆ ਵੀ ਪਤਾ ਵੀ ਤੁਹਾਡੇ ਨਾਲ ਰਹਿ ਕੇ ਮੈਨੂੰ ਵਧੀਆ ਲੱਗਦਾ, ਵੀ ਮੈਨੂੰ ਇਹ ਕੋਈ ਪ੍ਰੋਬਲਮ ਨਹੀਂ ਵੀ ਤੁਹਾਡੀ ਏਜ ਮੈਟਰ ਆ ਕੋਈ, ਪਰ ਇਹ ਆ ਵੀ ਆਪਣਾ ਗਰੀਬੀ ਅਮੀਰੀ ਦਾ ਬਹੁਤ ਫਰਕ ਆ। ਕੱਲ੍ਹ ਨੂੰ ਇਹ ਚੀਜ਼ਾਂ ਨਾ ਆਉਣ ਕਿ ਮੁੰਡੇ ਨੇ ਪੈਸੇ ਮਾਰੇ ਨੇ, ਐਂ ਕਰਕੇ ਆਪਦੀ ਮਾਲਕਣ ਨਾਲ ਵਿਆਹ ਕਰਾ ਲਿਆ ਪੈਸੇ ਪੈਸੇ ਦੇ ਲਾਲਚ 'ਚ ਆ ਕੇ। ਉਹ ਕਹਿੰਦੀ ਇਹ ਸਾਰੀਆਂ ਗੱਲਾਂ ਮੇਰੀਆਂ, ਮੇਰੀ ਪ੍ਰੋਬਲਮ ਆ, ਇਹ ਤੇਰੀ ਨਹੀਂ ਗੀ। ਮੈਨੂੰ ਪਤਾ ਤੂੰ ਕਿਵੇਂ ਦਾ, ਕਿੰਨਾ ਸਮਝਦਾਰ ਪੜ੍ਹਿਆ ਲਿਖਿਆ ਮੁੰਡਾ, ਤੂੰ ਮੈਨੂੰ ਕਦੇ ਵੀ ਧੋਖਾ ਨਹੀਂ ਦੇ ਸਕਦਾ। ਉਹ ਰਾਜਨ ਉੱਥੋਂ ਚਲਾ ਜਾਂਦਾ ਅਤੇ ਉਹ ਘਰੇ ਜਾ ਕੇ ਆਪਦੀ ਮਾਂ ਨਾਲ ਗੱਲ ਕਰਦਾ। ਉਹਦੀ ਮਾਂ ਕਹਿੰਦੀ ਨਾ ਪੁੱਤ, ਵੀ ਆਪਾਂ ਇਹ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਅਤੇ ਆਪਣਾ ਲੈਵਲ ਬੜਾ ਫਰਕ ਆ। ਉਹ ਕਹਿੰਦਾ ਪਰ ਮੰਮੀ ਵੀ ਮੈਨੂੰ ਲੱਗਦਾ ਵੀ ਮੈਂ ਉਹਨਾਂ ਤੋਂ ਬਿਨਾਂ ਰਹਿ ਵੀ ਨਹੀਂ ਸਕਦਾ, ਹੋਰ ਕਿਤੇ ਵਿਆਹ ਵੀ ਨਹੀਂ ਕਰਾ ਸਕਦਾ, ਕਿਉਂਕਿ ਮੈਨੂੰ ਉਹਨਾਂ ਦੀ ਫਿਕਰ ਹੀ ਇੰਨੀ ਹੁੰਦੀ ਆ। ਉਹਦੀ ਮਾਂ ਕਹਿੰਦੀ ਠੀਕ ਆ ਫਿਰ, ਜੇ ਤੈਨੂੰ ਇਹ ਲੱਗਦਾ ਵੀ ਤੂੰ ਉਹਦੇ ਨਾਲ ਹੀ ਰਹਿਣਾ ਸਹੀ ਆ, ਫਿਰ ਤੂੰ ਦੇਖ ਲੈ, ਫਿਰ ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਪਰ ਜਿਹੜੀਆਂ ਗੱਲਾਂ ਅਸੀਂ ਤੈਨੂੰ ਸਮਝਾਈਆਂ ਇਹ ਤੂੰ ਖੋਲ੍ਹ ਲਈ ਵੀ ਸਾਨੂੰ ਕਿਸੇ ਦੇ ਪੈਸੇ ਨਾਲ ਕੋਈ ਮਤਲਬ ਨਹੀਂ ਗਾ। ਹੁਣ ਸੀਮਾ ਵੀ ਆਪਦੇ ਰਿਸ਼ਤੇਦਾਰਾਂ ਨੂੰ ਬੁਲਾਉਂਦੀ ਆ ਘਰ 'ਚ ਅਤੇ ਰਾਜਨ ਵੀ ਆਪਦੇ ਰਿਸ਼ਤੇਦਾਰਾਂ ਨੂੰ ਬੁਲਾਉਂਦਾ। ਸਾਰੀ ਗੱਲ ਖੋਲ੍ਹੀ ਜਾਂਦੀ ਆ ਵੀ ਇਸ ਤਰ੍ਹਾਂ ਵੀ ਸੀਮਾ ਪੁੱਛਦੀ ਆ ਵੀ ਮੈਂ ਜ਼ਿੰਦਗੀ 'ਚ ਅੱਗੇ ਵਧ ਸਕਦੀ ਹਾਂ। ਉਹਦੇ ਰਿਸ਼ਤੇਦਾਰ ਕਹਿੰਦੇ ਵੀ ਸਾਨੂੰ ਕੀ ਪ੍ਰੋਬਲਮ ਹੈ, ਤਾਂ ਖੁਸ਼ੀ ਵਾਲੀ ਗੱਲ ਆ ਵੀ ਤੁਸੀਂ ਦੋਨੋਂ ਆਪ ਇੱਕ ਦੂਜੇ ਨੂੰ ਜਾਣਦੇ ਹੋ ਅਤੇ ਇਹ ਤੋਂ ਚੰਗਾ ਵੀ ਤੂੰ ਅੰਦਰ ਘੁੱਟ ਘੁੱਟ ਕੇ ਮਰੇ, ਤੂੰ ਆਪਦੀ ਜ਼ਿੰਦਗੀ ਨੂੰ ਅੱਗੇ ਵਧ ਜਿਉਂ। ਅਤੇ ਦੋਨਾਂ ਦੇ ਵਿੱਚ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ। ਦੂਜੇ ਦਿਨ ਉਹਨਾਂ ਦਾ ਲੀਗਲ ਤੌਰ 'ਤੇ ਇੱਕ ਵਿਆਹ ਕੀਤਾ ਜਾਂਦਾ, ਛੋਟਾ ਜਿਹਾ ਵਿਆਹ ਰਚਾ ਕੇ। ਹੁਣ ਉਹ ਦੋਨੋਂ ਪਤੀ ਪਤਨੀ ਬਣ ਚੁੱਕੇ ਆ, ਸੋਹਣੀ ਜ਼ਿੰਦਗੀ ਵਧੀਆ ਜਿਉਂ ਰਹੇ ਆ। ਪਰ ਕਿਤੇ ਨਾ ਕਿਤੇ ਸੀਮਾ ਨੂੰ ਮੋਹਿਤ ਦੇ ਜਾਣ ਦਾ ਦੁੱਖ ਬਹੁਤ ਆ, ਪਰ ਕਿਤੇ ਨਾ ਕਿਤੇ ਇਹ ਵੀ ਆ ਵੀ ਮੋਹਿਤ ਨੇ ਚਲੇ ਹੀ ਜਾਣਾ ਸੀ, ਪਰ ਇੱਕ ਰਾਜਨ ਵਰਗਾ ਉਹਨੂੰ ਸੱਚਾ ਇਨਸਾਨ, ਉਹਨੂੰ ਸਮਝਣ ਵਾਲਾ ਮਿਲ ਜਾਂਦਾ। ਉਹ ਹੁਣ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਆ, ਬਹੁਤ ਸੋਹਣੀ ਜ਼ਿੰਦਗੀ ਜਿਉਂ ਰਹੀ ਆ। ਅਤੇ ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਸੁਣਾਉਣ ਦਾ ਮਤਲਬ ਇਹ ਨਹੀਂ ਕਿ ਕੋਈ ਕਿਸੇ ਦੇ ਪੈਸੇ ਨੂੰ ਸ਼ੋਅ ਆਫ ਕਰਨਾ ਜਾਂ ਕਿਸੇ ਦੀ ਏਜ ਨੂੰ, ਬਸ ਇਹ ਸੀ ਕਿ ਜਦੋਂ ਵੀ ਕਿਸੇ ਇਨਸਾਨ ਦੇ ਪਾਰਟਨਰ ਦੀ ਡੈਥ ਹੋ ਜਾਂਦੀ ਆ ਤਾਂ ਉਹਨੂੰ ਅੱਗੇ ਵਧਣ ਲਈ ਇੱਕ ਸਪੋਰਟਰ ਦੀ ਜ਼ਰੂਰ ਲੋੜ ਹੁੰਦੀ ਆ, ਕਿਉਂਕਿ ਇਹ ਜ਼ਿੰਦਗੀ ਇੱਕ ਪਾਰਟਨਰ ਤੋਂ ਬਿਨਾਂ ਨਹੀਂ ਨਿਕਲ ਸਕਦੀ ਹੁੰਦੀ। ਇਹ ਸਭ ਨੂੰ ਹੀ ਪਤਾ ਹੁੰਦਾ ਵੀ ਇਨਸਾਨ ਇਕੱਲਾ ਇੱਕ ਮਰਿਆਂ ਬਰਾਬਰ ਹੋ ਜਾਂਦਾ, ਘੁੱਟ-ਘੁੱਟ ਕੇ ਮਾਰਿਆ ਹੁੰਦਾ। ਜੇ ਉਹਨੂੰ ਅਗਲਾ ਇਨਸਾਨ ਵਧੀਆ ਮਿਲ ਜੇ ਤਾਂ ਉਹਦੀ ਜ਼ਿੰਦਗੀ 'ਚ ਹੋਰ ਨਵੀਂ ਸ਼ੁਰੂਆਤ ਹੋ ਸਕਦੀ ਆ। ਕਈ ਬਹੁਤ ਸਾਰੀਆਂ ਵਿਧਵਾ ਭੈਣਾਂ, ਬਹੁਤ ਸਾਰੀਆਂ ਵਿਡੋ ਲੇਡੀਜ਼ ਹੁੰਦੀਆਂ ਜਿਹੜੀਆਂ ਵਿਧਵਾ ਹੋ ਕੇ ਇਕੱਲਾਪਣ ਮਹਿਸੂਸ ਕਰਦੀਆਂ, ਲੇਕਿਨ ਉਹਨਾਂ ਨੂੰ ਇਹ ਡਰ ਹੁੰਦਾ ਵੀ ਜੇ ਮੇਰੇ ਕਰਮਾਂ 'ਚ ਹੁਣ ਸੁੱਖ ਨਹੀਂ ਸੀ ਤਾਂ ਅੱਗੇ ਵੀ ਨਹੀਂ ਹੋ ਸਕਦਾ, ਹੈ ਨਾ। ਤਾਂ ਇਹ ਕਹਾਣੀ ਦਾ ਬਸ ਸੁਣਾਉਣ ਦਾ ਇਹੀ ਮਕਸਦ ਸੀਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਕੱਲ੍ਹ ਇੱਕ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਹਾਣੀ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।